ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਆਪਣੇ ਚੈਨਲ desi tasty khanna with Sukhman ਦੇ ਚੈਨਲ ਤੇ। ਅੱਜ ਅਸੀਂ ਭਰਵਾਂ ਸ਼ਿਮਲਾ ਮਿਰਚ ਬਣਾ ਕੇ ਤਿਆਰ ਕਰਾਂਗੇ ਜੀ। ਤੁਸੀਂ ਭਰਵਾਂ ਸ਼ਿਮਲਾ ਬਹੁਤ ਤਰੀਕੇ ਨਾਲ ਬਣਾ ਕੇ ਤਿਆਰ ਕੀਤੀਆਂ ਹੋਣਗੀਆਂ, ਬਹੁਤ ਰੈਸਪੀਜ਼ ਦੇਖੀਆਂ ਹੋਣਗੀਆਂ, ਪਰ ਮੇਰੇ ਅੱਜ ਨਵੇਂ ਤਰੀਕੇ ਨਾਲ ਬਣਾ ਕੇ ਅਸੀਂ ਭਰਵਾਂ ਸ਼ਿਮਲਾ ਮਿਰਚ ਤਿਆਰ ਕਰਾਂਗੇ, ਜਿਹਦੇ ਵਾਸਤੇ ਅਸੀਂ ਅੱਧਾ ਕਿੱਲੋ ਸ਼ਿਮਲਾ ਮਿਰਚਾਂ ਲਈਆਂ, 8 ਤੋਂ 10 ਅਸੀਂ ਆਲੂ ਲਏ ਆ ਉਬਾਲੇ ਹੋਏ, ਇੱਧਰ 2 ਪਿਆਜ਼ ਮੈਂ ਬਰੀਕ ਬਰੀਕ ਕੱਟ ਲਏ ਅਤੇ ਹਰੀ ਮਿਰਚ। ਸਭ ਤੋਂ ਪਹਿਲਾਂ ਜਿਹੜੀ ਅਸੀਂ ਇਹਦੇ ਵਿੱਚ ਫਿਲਿੰਗ ਤਿਆਰ ਕਰਾਂਗੇ ਭਰ ਕੇ, ਉਹਨੂੰ ਅਸੀਂ ਥੋੜ੍ਹਾ ਜਿਹਾ ਭੁੰਨ ਲਵਾਂਗੇ। ਇੱਧਰ ਮੈਂ ਗੈਸ 'ਤੇ ਪੈਨ ਰੱਖਿਆ ਅਤੇ ਵਿੱਚ ਓਇਲ ਪਾ ਦਿੱਤਾ। ਓਇਲ ਸਾਡਾ ਗਰਮ ਹੋ ਚੁੱਕਿਆ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਜੀਰਾ ਐਡ ਕਰਾਂਗੇ। ਹਾਂਜੀ, ਜੀਰਾ ਸਾਡਾ ਭੁੱਜ ਚੁੱਕਿਆ ਜੀ। ਹੁਣ ਅਸੀਂ ਪਿਆਜ਼ ਐਡ ਕਰਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਐਡ ਕਰ ਦਾਂਗੇ। ਤੜਕੇ ਨੂੰ ਅਸੀਂ ਪੂਰਾ ਨਹੀਂ ਪਕਾਵਾਂਗੇ, ਥੋੜ੍ਹਾ ਜਿਹਾ ਅੱਧ ਕੱਚਾ ਹੀ ਰੱਖਾਂਗੇ। ਹਾਂਜੀ ਜੀ, ਤੁਸੀਂ ਦੇਖ ਹੀ ਸਕਦੇ ਆ ਸਾਡਾ ਤੜਕਾ ਜਿਹੜਾ ਅੱਧ ਕੱਚਾ ਭੁੱਜ ਗਿਆ। ਹੁਣ ਇਹਦੇ ਵਿੱਚ ਅਸੀਂ ਨਮਕ, ਹਲਦੀ ਅਤੇ ਥੋੜ੍ਹਾ ਜਿਹਾ ਮਸਾਲਾ ਐਡ ਕਰਾਂਗੇ। ਨਮਕ, ਹਲਦੀ, ਹੁਣ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦਿਆਂਗੇ। ਸਭ ਤੋਂ ਮਤਲਬ ਮੇਰੇ ਸ਼ਿਮਲਾ ਮਿਰਚ ਬਣਾਉਣ ਦਾ ਅਲੱਗ ਤਰੀਕਾ ਜਿਹੜਾ, ਉਹਦਾ ਸੀਕਰੇਟ ਜਿਹੜਾ ਮੈਂ ਕੁਛ ਪਾਉਂਦੀ ਹਾਂ ਇਹਦੇ ਵਿੱਚ, ਮਸਾਲੇ ਦੇ ਵਿੱਚ, ਉਹ ਐਡ ਕਰਾਂਗੇ। ਇੱਕ ਚਮਚ ਮੈਂ ਇਹਦੇ ਵਿੱਚ ਬੇਸਣ ਐਡ ਕਰੂੰਗੀ। ਹਾਂਜੀ, ਤੁਸੀਂ ਦੇਖ ਸਕਦੇ ਆ ਜੀ, ਮੈਂ ਬੇਸਣ ਇੱਕ ਚਮਚ ਇਹਦੇ ਵਿੱਚ ਐਡ ਕਰ ਦਿੱਤਾ। ਇਹਦਾ ਜਿਹੜਾ ਫਲੇਵਰ ਆ ਨਾ, ਟੇਸਟ ਬਿਲਕੁਲ ਬਹੁਤ ਵਧੀਆ ਅਤੇ ਲਾਜਵਾਬ ਬਣ ਕੇ ਤਿਆਰ ਹੋ ਗਈਆਂ ਇਹ ਸ਼ਿਮਲਾ ਮਿਰਚਾਂ। ਤੁਸੀਂ ਵੀ ਆਪਣੇ ਘਰ ਵਿੱਚ ਇਸੇ ਤਰੀਕੇ ਨਾਲ ਬਣਾ ਕੇ ਜ਼ਰੂਰ ਟਰਾਈ ਕਰਿਓ।
ਹੁਣ ਮੈਂ ਇਹਦੇ ਵਿੱਚ ਆਪਣੇ ਆਲੂ ਮੈਸ਼ ਕੀਤੇ ਹੋਏ ਐਡ ਕਰ ਦੂੰਗੀ। ਹਾਂਜੀ, ਤੁਸੀਂ ਦੇਖ ਸਕਦੇ ਆ ਜੀ, ਅਸੀਂ ਆਲੂ ਵੀ ਇਹਦੇ ਵਿੱਚ ਐਡ ਕਰ ਦਿੱਤੇ ਮੈਸ਼ ਕਰਕੇ। ਹਾਂਜੀ, ਹੁਣ ਸਾਡਾ ਮਤਲਬ ਫਿਲਿੰਗ ਜਿਹੜੀ ਆ ਸ਼ਿਮਲਾ ਮਿਰਚ ਦੀ, ਉਹ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਆ। ਅਸੀਂ ਗੈਸ ਨੂੰ ਬੰਦ ਕਰ ਦਿਆਂਗੇ। ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਦਿਆਂਗੇ। ਠੰਡਾ ਹੋਣ ਤੋਂ ਬਾਅਦ ਅਸੀਂ ਇਹਨੂੰ ਸ਼ਿਮਲਾ ਮਿਰਚ ਦੇ ਵਿੱਚ ਭਰ ਦੇਵਾਂਗੇ। ਹਾਂਜੀ, ਮਸਾਲਾ ਸਾਡਾ ਠੰਡਾ ਹੋ ਚੁੱਕਿਆ। ਹੁਣ ਅਸੀਂ ਸਭ ਤੋਂ ਲਾਸਟ ਵਿੱਚ ਇਹਦੇ ਵਿੱਚ ਅੰਬਚੂਰਨ ਪਾਊਡਰ ਮਤਲਬ ਐਡ ਕਰਾਂਗੇ। ਹਾਂਜੀ, ਅੰਬਚੂਰਨ ਪਾਊਡਰ ਇਹਦੇ ਵਿੱਚ ਐਡ ਕਰ ਦਿੱਤਾ ਜੀ। ਹੁਣ ਇਹਨੂੰ ਅਸੀਂ ਮਿਕਸਅਪ ਕਰ ਲਾਂਗੇ। ਹਾਂਜੀ, ਹੁਣ ਅਸੀਂ ਅੰਬਚੂਰਨ ਇਹਦੇ ਵਿੱਚ ਐਡ ਕਰ ਦਿੱਤਾ, ਬਿਲਕੁਲ ਮਿਕਸ ਹੋ ਚੁੱਕਾ। ਹੁਣ ਅਸੀਂ ਇਹਨੂੰ ਸ਼ਿਮਲਾ ਮਿਰਚ ਦੇ ਵਿੱਚ ਭਰ ਦਿਆਂਗੇ। ਹਾਂਜੀ, ਅਸੀਂ ਸ਼ਿਮਲਾ ਮਿਰਚ ਭਰ ਕੇ ਤਿਆਰ ਕਰ ਲਈ ਆ ਜੀ। ਹੁਣ ਅਸੀਂ ਇਹਨੂੰ ਫਰਾਈ ਕਰਾਂਗੇ। ਓਇਲ ਸਾਡਾ ਗਰਮ ਹੋ ਚੁੱਕਿਆ ਜੀ। ਸ਼ਿਮਲਾ ਮਿਰਚ ਪਾ ਦੇਵਾਂਗੇ। ਗੈਸ ਨੂੰ ਅਸੀਂ ਸਲੋ ਕਰ ਦੇਵਾਂਗੇ ਤੇ ਢੱਕਣ ਦੇਵਾਂਗੇ। ਹੁਣ 10 ਮਿੰਟ ਇਹਨੂੰ ਅਸੀਂ ਕੁੱਕ ਹੋਣ ਦਿਆਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਅਦਲਾ ਬਦਲੀ ਕਰਾਂਗੇ। ਹਾਂਜੀ ਜੀ, 10 ਮਿੰਟ ਸਾਨੂੰ ਹੋ ਚੁੱਕੇ ਆ ਜੀ। ਅਸੀਂ ਹੁਣ ਇਹਨਾਂ ਦੀ ਪਲਟਾ ਦਵਾਵਾਂਗੇ।
10 ਮਿੰਟ ਹੋਰ ਇਹਨੂੰ ਕੁੱਕ ਹੋਣ ਦਿਆਂਗੇ। ਹਾਂਜੀ, ਸਾਡੀਆਂ ਜਿਹੜੀਆਂ ਸ਼ਿਮਲਾ ਮਿਰਚਾਂ ਬਣ ਕੇ ਬਿਲਕੁਲ ਤਿਆਰ ਹੋ ਚੁੱਕੀਆਂ ਜੀ, ਤੁਸੀਂ ਦੇਖ ਸਕਦੇ ਆ ਜੀ। ਗੈਸ ਨੂੰ ਅਸੀਂ ਬੰਦ ਕਰ ਦਿਆਂਗੇ। ਹੁਣ ਤੁਹਾਨੂੰ ਅਸੀਂ ਪਲੇਟਿੰਗ ਕਰਕੇ ਦਿਖਾਉਂਦੇ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਆ ਜੀ, ਸਾਡੀਆਂ ਸ਼ਿਮਲਾ ਮਿਰਚਾਂ ਬਣ ਕੇ ਬਿਲਕੁਲ ਤਿਆਰ ਆ ਜੀ। ਤੁਸੀਂ ਵੀ ਆਪਣੇ ਘਰ ਵਿੱਚ ਇਸੇ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ ਜੀ। ਬਹੁਤ ਵਧੀਆ ਲਾਜਵਾਬ ਬਣ ਕੇ ਬਿਲਕੁਲ ਤਿਆਰ ਹੋਈਆਂ ਜੀ ਸਾਡੀਆਂ ਸ਼ਿਮਲਾ ਮਿਰਚਾਂ। ਖਾਣ ਦੇ ਵਿੱਚ ਵੀ ਬਹੁਤ ਟੇਸਟੀ ਆ ਅਤੇ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰਿਓ ਜੀ। ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਆ ਤਾਂ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਜੀ ਅਤੇ ਮੈਨੂੰ ਵੀ ਵੱਧ ਤੋਂ ਵੱਧ ਸਪੋਰਟ ਹੋ ਸਕੇ। ਲਾਈਕ ਵੀ ਕਰਿਓ ਅਤੇ ਸ਼ੇਅਰ ਵੀ ਕਰਿਓ ਅਤੇ ਕਮੈਂਟ ਵੀ ਕਰਿਓ ਸੋਹਣੇ ਸੋਹਣੇ। ਅਤੇ ਸਤਿ ਸ਼੍ਰੀ ਅਕਾਲ ਜੀ।